ਇਨਫੋਰਮੇਸ਼ਨ ਮੌਸੂਲ ਹੋਈ ਸੀਗੀ ਕਿ ਇੱਕ 6 ਸਾਲ ਦਾ ਬੱਚਾ ਹੈ ਜਿਹੜਾ। ਇਹ ਜੀ ਸਾਨੂੰ 13/8 ਨੂੰ ਥਾਣੇ ਇਨਫੋਰਮੇਸ਼ਨ ਮੌਸੂਲ ਹੋਈ ਸੀਗੀ ਕਿ ਇੱਕ 6 ਸਾਲ ਦਾ ਬੱਚਾ ਹੈ ਜਿਹੜਾ, ਉਹਦੀ ਡੈਥ ਹੋਈ ਹੈ ਤੇ ਅਸੀਂ ਤੁਰੰਤ ਕਾਰਵਾਈ ਕਰਦੇ ਹਾਂ, ਅਸੀਂ ਮੌਕੇ ਤੇ ਗਏ ਹਾਂ। ਇੱਕ ਤੋਂ ਜਾ ਕੇ ਮਰਨ ਵਾਲੇ ਦੀ ਪਛਾਣ ਫਰਿਆਂਤ ਵਜੋਂ ਹੋਈ ਹੈ, ਜੋ 6 ਸਾਲ ਦਾ ਬੱਚਾ ਸੀਗਾ। ਇਹ ਰਾਵਲਪਿੰਡੀ ਪਿੰਡ ਦੇ ਵਿੱਚ ਸਰਦਾਰ ਰਘਵਿੰਦਰ ਸਿੰਘ ਹਣਾ ਦੀ ਮੋਟਰ ਹੈ, ਜਿੱਥੇ ਕੰਮ ਕਰਦੇ ਸੀਗੇ ਫੈਮਿਲੀ। ਉਹਨਾਂ ਦੀ ਮੋਟਰ ਤੇ ਇਹ ਫਰਿਆਂਤ ਦਾ ਸੌਤੇਲਾ ਪਿਤਾ ਜਿਹੜਾ ਹੈ ਰਾਹੁਲ, ਉਹਦੀ ਮਦਰ ਸੀਤੋ ਤੇ ਇੱਕ 1.5 ਸਾਲ ਦੀ ਬੱਚੀ ਹੋਰ, ਜਿਹੜੇ ਚਾਰ ਜੀ ਉਸ ਮੋਟਰ ਤੇ ਰਹਿੰਦੇ ਸੀਗੇ। ਤੇ ਜਿਹੜਾ ਰਾਹੁਲ ਹੈ, ਉਹ ਸੀਤੋ ਦੇ ਨਾਲ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਹੈਗਾ। ਜਿਹੜੇ ਦੋ ਬੱਚੇ ਹੈ, ਉਹਦੀ ਪਹਿਲੀ ਮੈਰਿਜ ਤੋਂ ਉਹਦੇ ਬੱਚੇ ਹੈ। ਜਿਹੜਾ 13/8 ਨੂੰ ਜਦੋਂ ਸੀਤੋ ਜਿਹੜੀ ਹੈਗੀ ਆਪਣੀ 1.5 ਸਾਲ ਦੀ ਕੁੜੀ ਉਹਦੀ ਬਿਮਾਰ ਸੀਗੀ, ਉਹਨੂੰ ਡਾਕਟਰ ਤੋਂ ਦਵਾਈ ਦਵਾਉਣ ਲਿਜਾਂਦੀ ਹੈ, ਉਹਦੇ ਪਿੱਛੋਂ ਜਿਹੜਾ ਹੈਗਾ ਰਾਹੁਲ, ਜਿਹੜਾ ਉਹਦਾ ਸੌਤੇਲਾ ਪਿਤਾ ਸੀ ਫਰਿਆਂਤ ਦਾ, ਉਹਨੇ ਉਹਨੂੰ ਕੁੱਟ-ਕੁੱਟ ਕੇ ਜਿਹੜਾ ਹੈਗਾ ਗਲਾ ਘੋਟ ਕੇ ਉਹਨੂੰ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ। ਫਿਰ ਉਸ ਤੋਂ ਬਾਅਦ ਉਹਨੇ ਪੁਲਿਸ ਨੂੰ ਵੀ ਤੇ ਆਪਣੀ ਲਿਵ ਇਨ ਪਾਰਟਨਰ ਨੂੰ ਵੀ ਜਿਹੜਾ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਕਿ ਕੋਈ ਦੋ ਨਕਾਬਪੋਸ਼ ਬੰਦੇ ਆਏ ਸੀ, ਜਿਨ੍ਹਾਂ ਨੇ ਕੁੱਟ-ਕੁੱਟ ਕੇ ਆਪਣਾ ਜਿਹੜਾ ਫਰਿਆਂਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਅਸੀਂ ਤੁਰੰਤ ਜਿਹੜਾ ਹੈਗਾ ਐਕਸ਼ਨ ਲਿਆ। ਇਹਦੇ ਵਿੱਚ ਅਸੀਂ ਦੋ ਟੀਮਾਂ ਬਣਾਈਆਂ, ਇੱਕ ਇੰਸਪੈਕਟਰ ਗਗਨਦੀਪ ਸਿੰਘ ਸੇਖੋਂ ਜਿਹੜੇ SHO Garhshankar ਨੇ, ਉਹਨਾਂ ਦੇ ਹੇਠ, ਇੱਕ ਮੇਰੀ ਆਪਣੀ ਪਰਸਨਲ ਟੀਮ ਸੀਗੀ। ਅਸੀਂ ਟੈਕਨੀਕਲ ਤੇ ਹੋਰ ਹਿਊਮਨ ਸੋਰਸਿਸ ਦੀ ਮਦਦ ਨਾਲ ਜਿਹੜਾ ਹੈਗਾ ਇਨਵੈਸਟੀਗੇਸ਼ਨ ਨੂੰ ਆਰੰਭ ਕੀਤਾ ਤੇ ਦੌਰਾਨ ਇਨਵੈਸਟੀਗੇਸ਼ਨ ਸਾਡੇ ਜਦੋਂ ਇਹੀ ਗੱਲ ਜ਼ਾਹਰ ਹੋਈ ਕਿ ਜਿਹੜਾ ਰਾਹੁਲ ਹੈ, ਉਹਨੇ ਹੀ ਜਿਹੜਾ ਹੈਗਾ ਫਰਿਆਂਤ ਨੂੰ ਜਿਹੜਾ ਹੈਗਾ ਕੁੱਟ-ਕੁੱਟ ਕੇ ਤੇ ਉਸ ਤੋਂ ਬਾਅਦ ਉਹਦਾ ਗਲਾ ਦਬਾ ਕੇ ਉਹਨੂੰ ਮਾਰ ਦਿੱਤਾ। ਤੇ ਨਾਲ ਦੇ ਨਾਲ ਮੈਂ ਆਪ ਜੀ ਨੂੰ ਇਹ ਵੀ ਇੱਕ ਆਪ ਦੀ ਮਾਧਿਅਮ ਰਾਹੀਂ ਅਪੀਲ ਕਰਨਾ ਚਾਹੂੰਗਾ ਕਿ ਕਿਤੇ ਵੀ ਸਾਡੇ ਜਦੋਂ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਸੀ, ਸਾਡੇ ਧਿਆਨ ਦੇ ਵਿੱਚ ਆਇਆ ਕਿ ਜਿਹੜਾ ਰਾਹੁਲ ਹੈ, ਉਹ ਅਕਸਰ ਫਰਿਆਂਤ ਦੇ ਉੱਤੇ ਜਿਹੜਾ ਤਸ਼ੱਦਦ ਕਰਦਾ ਹੁੰਦਾ ਸੀ, ਪਹਿਲਾਂ ਵੀ ਕਾਫੀ ਕੁੱਟਮਾਰ ਕਰਦਾ ਸੀ, ਪਰ ਇਸ ਬਾਰੇ ਨਾ ਤੇ ਸੀਤੋ ਜਿਹੜੀ ਉਹਦੀ ਪਾਰਟਨਰ ਹੈ, ਉਹਨੇ ਕਿਸੇ ਦੇ ਧਿਆਨ ਦੇ ਵਿੱਚ ਲਿਆਂਦਾ, ਕਿਸੇ ਚਾਈਲਡ ਵੈਲਫੇਅਰ ਆਫੀਸਰ ਦੇ ਨਹੀਂ, ਨਾ ਪੁਲਿਸ ਦੇ ਧਿਆਨ ਦੇ ਵਿੱਚ ਲਿਆਂਦਾ। ਤੇ ਉਹ ਗੱਲ ਵੱਧਦੀ ਵੱਧਦੀ ਇੰਨੀ ਵੱਧ ਗਈ ਕਿ ਅੱਜ ਜਿਹੜਾ ਹੈਗਾ ਫਰਿਆਂਤ ਇਸ ਦੁਨੀਆ ਦੇ ਵਿੱਚ ਨਹੀਂ ਹੈ। ਤੇ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਇਹੀ ਅਪੀਲ ਕਰੂੰਗਾ ਕਿ ਕਿਤੇ ਵੀ ਕਿਸੇ ਵੀ ਤਰ੍ਹਾਂ ਦਾ ਚਾਈਲਡ ਅਬਿਊਜ਼ ਤੁਹਾਡੇ ਧਿਆਨ ਦੇ ਵਿੱਚ ਆਉਂਦਾ ਹੈ ਤੇ ਕਿਰਪਾ ਕਰਕੇ ਕਿਸੇ ਚਾਈਲਡ ਵੈਲਫੇਅਰ ਆਫੀਸਰ ਜਾਂ ਕਿਸੇ ਵੀ ਪੁਲਿਸ ਆਫੀਸਰ ਨੂੰ ਇਹਦੀ ਜਾਣਕਾਰੀ ਜ਼ਰੂਰ ਦਿਓ, ਤਾਂ ਕਿ ਅਸੀਂ ਅਜਿਹਾ ਹਾਦਸਾ ਹੋਣ ਤੋਂ ਬਚਾ ਸਕੀਏ, ਕਿਸੇ ਵੀ ਤਰ੍ਹਾਂ ਦਾ ਸ਼ੋਸ਼ਣ ਬੱਚਿਆਂ ਦਾ ਜਿਹੜਾ ਹੋਣ ਤੋਂ ਅਸੀਂ ਬਚਾ ਸਕੀਏ। ਸ਼ੁਕਰੀਆ। ਇਹ ਜੀ ਸਾਨੂੰ 13/8 ਨੂੰ ਥਾਣੇ ਇਨਫੋਰਮੇਸ਼ਨ ਮੌਸੂਲ ਹੋਈ ਸੀਗੀ ਕਿ ਇੱਕ 6 ਸਾਲ ਦਾ ਬੱਚਾ ਹੈ ਜਿਹੜਾ, ਉਹਦੀ ਡੈਥ ਹੋਈ ਹੈ ਤੇ ਅਸੀਂ ਤੁਰੰਤ ਕਾਰਵਾਈ ਕਰਦੇ ਹਾਂ, ਅਸੀਂ ਮੌਕੇ ਤੇ ਗਏ ਹਾਂ। ਇੱਕ ਤੋਂ ਜਾ ਕੇ ਮਰਨ ਵਾਲੇ ਦੀ ਪਛਾਣ ਫਰਿਆਂਤ ਵਜੋਂ ਹੋਈ ਹੈ, ਜੋ 6 ਸਾਲ ਦਾ ਬੱਚਾ ਸੀਗਾ। ਇਹ ਰਾਵਲਪਿੰਡੀ ਪਿੰਡ ਦੇ ਵਿੱਚ ਸਰਦਾਰ ਰਘਵਿੰਦਰ ਸਿੰਘ ਹਣਾ ਦੀ ਮੋਟਰ ਹੈ, ਜਿੱਥੇ ਕੰਮ ਕਰਦੇ ਸੀਗੇ ਫੈਮਿਲੀ। ਉਹਨਾਂ ਦੀ ਮੋਟਰ ਤੇ ਇਹ ਫਰਿਆਂਤ ਦਾ ਸੌਤੇਲਾ ਪਿਤਾ ਜਿਹੜਾ ਹੈ ਰਾਹੁਲ, ਉਹਦੀ ਮਦਰ ਸੀਤੋ ਤੇ ਇੱਕ 1.5 ਸਾਲ ਦੀ ਬੱਚੀ ਹੋਰ, ਜਿਹੜੇ ਚਾਰ ਜੀ ਉਸ ਮੋਟਰ ਤੇ ਰਹਿੰਦੇ ਸੀਗੇ। ਤੇ ਜਿਹੜਾ ਰਾਹੁਲ ਹੈ, ਉਹ ਸੀਤੋ ਦੇ ਨਾਲ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਹੈਗਾ। ਜਿਹੜੇ ਦੋ ਬੱਚੇ ਹੈ, ਉਹਦੀ ਪਹਿਲੀ ਮੈਰਿਜ ਤੋਂ ਉਹਦੇ ਬੱਚੇ ਹੈ। ਜਿਹੜਾ 13/8 ਨੂੰ ਜਦੋਂ ਸੀਤੋ ਜਿਹੜੀ ਹੈਗੀ ਆਪਣੀ 1.5 ਸਾਲ ਦੀ ਕੁੜੀ ਉਹਦੀ ਬਿਮਾਰ ਸੀਗੀ, ਉਹਨੂੰ ਡਾਕਟਰ ਤੋਂ ਦਵਾਈ ਦਵਾਉਣ ਲਿਜਾਂਦੀ ਹੈ, ਉਹਦੇ ਪਿੱਛੋਂ ਜਿਹੜਾ ਹੈਗਾ ਰਾਹੁਲ, ਜਿਹੜਾ ਉਹਦਾ ਸੌਤੇਲਾ ਪਿਤਾ ਸੀ ਫਰਿਆਂਤ ਦਾ, ਉਹਨੇ ਉਹਨੂੰ ਕੁੱਟ-ਕੁੱਟ ਕੇ ਜਿਹੜਾ ਹੈਗਾ ਗਲਾ ਘੋਟ ਕੇ ਉਹਨੂੰ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ। ਫਿਰ ਉਸ ਤੋਂ ਬਾਅਦ ਉਹਨੇ ਪੁਲਿਸ ਨੂੰ ਵੀ ਤੇ ਆਪਣੀ ਲਿਵ ਇਨ ਪਾਰਟਨਰ ਨੂੰ ਵੀ ਜਿਹੜਾ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਕਿ ਕੋਈ ਦੋ ਨਕਾਬਪੋਸ਼ ਬੰਦੇ ਆਏ ਸੀ ਜਿਨ੍ਹਾਂ ਨੇ ਕੁੱਟ-ਕੁੱਟ ਕੇ ਆਪਣਾ ਜਿਹੜਾ ਫਰਿਆਂਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਅਸੀਂ ਤੁਰੰਤ ਜਿਹੜਾ ਹੈਗਾ ਐਕਸ਼ਨ ਲਿਆ। ਇਹਦੇ ਵਿੱਚ ਅਸੀਂ ਦੋ ਟੀਮਾਂ ਬਣਾਈਆਂ, ਇੱਕ ਇੰਸਪੈਕਟਰ ਗਗਨਦੀਪ ਸਿੰਘ ਸੇਖੋਂ ਜਿਹੜੇ SHO Garhshankar ਨੇ, ਉਹਨਾਂ ਦੇ ਹੇਠ ਇੱਕ ਮੇਰੀ ਆਪਣੀ ਪਰਸਨਲ ਟੀਮ ਸੀਗੀ। ਅਸੀਂ ਟੈਕਨੀਕਲ ਤੇ ਹੋਰ ਹਿਊਮਨ ਸੋਰਸਿਸ ਦੀ ਮਦਦ ਨਾਲ ਜਿਹੜਾ ਹੈਗਾ ਇਨਵੈਸਟੀਗੇਸ਼ਨ ਨੂੰ ਆਰੰਭ ਕੀਤਾ ਤੇ ਦੌਰਾਨ ਇਨਵੈਸਟੀਗੇਸ਼ਨ ਸਾਡੇ ਧਿਆਨ ਦੇ ਸਾਡੇ ਜਦੋਂ ਇਹੀ ਗੱਲ ਜ਼ਾਹਰ ਹੋਈ ਕਿ ਜਿਹੜਾ ਰਾਹੁਲ ਹੈ, ਉਹਨੇ ਹੀ ਜਿਹੜਾ ਹੈਗਾ ਫਰਿਆਂਤ ਨੂੰ ਜਿਹੜਾ ਹੈਗਾ ਕੁੱਟ-ਕੁੱਟ ਕੇ ਤੇ ਉਸ ਤੋਂ ਬਾਅਦ ਉਹਦਾ ਗਲਾ ਦਬਾ ਕੇ ਉਹਨੂੰ ਮਾਰ ਦਿੱਤਾ। ਤੇ ਨਾਲ ਦੇ ਨਾਲ ਮੈਂ ਆਪ ਜੀ ਨੂੰ ਇਹ ਵੀ ਇੱਕ ਆਪ ਦੀ ਮਾਧਿਅਮ ਰਾਹੀਂ ਅਪੀਲ ਕਰਨਾ ਚਾਹੂੰਗਾ ਕਿ ਕਿਤੇ ਵੀ ਸਾਡੇ ਜਦੋਂ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਸੀ, ਸਾਡੇ ਧਿਆਨ ਦੇ ਵਿੱਚ ਆਇਆ ਕਿ ਜਿਹੜਾ ਰਾਹੁਲ ਹੈ, ਉਹ ਅਕਸਰ ਫਰਿਆਂਤ ਦੇ ਉੱਤੇ ਜਿਹੜਾ ਤਸ਼ੱਦਦ ਕਰਦਾ ਹੁੰਦਾ ਸੀ, ਪਹਿਲਾਂ ਵੀ ਕਾਫੀ ਕੁੱਟਮਾਰ ਕਰਦਾ ਸੀ, ਪਰ ਇਸ ਬਾਰੇ ਨਾ ਤੇ ਸੀਤੋ ਜਿਹੜੀ ਉਹਦੀ ਪਾਰਟਨਰ ਹੈ, ਉਹਨੇ ਕਿਸੇ ਦੇ ਧਿਆਨ ਦੇ ਵਿੱਚ ਲਿਆਂਦਾ, ਕਿਸੇ ਚਾਈਲਡ ਵੈਲਫੇਅਰ ਆਫੀਸਰ ਦੇ ਨਹੀਂ, ਨਾ ਪੁਲਿਸ ਦੇ ਧਿਆਨ ਦੇ ਵਿੱਚ ਲਿਆਂਦਾ। ਤੇ ਉਹ ਗੱਲ ਵੱਧਦੀ ਵੱਧਦੀ ਇੰਨੀ ਵੱਧ ਗਈ ਕਿ ਅੱਜ ਜਿਹੜਾ ਹੈਗਾ ਫਰਿਆਂਤ ਇਸ ਦੁਨੀਆ ਦੇ ਵਿੱਚ ਨਹੀਂ ਹੈ। ਤੇ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਇਹੀ ਅਪੀਲ ਕਰੂੰਗਾ ਕਿ ਕਿਤੇ ਵੀ ਕਿਸੇ ਵੀ ਤਰ੍ਹਾਂ ਦਾ ਚਾਈਲਡ ਅਬਿਊਜ਼ ਤੁਹਾਡੇ ਧਿਆਨ ਦੇ ਵਿੱਚ ਆਉਂਦਾ ਹੈ ਤੇ ਕਿਰਪਾ ਕਰਕੇ ਕਿਸੇ ਚਾਈਲਡ ਵੈਲਫੇਅਰ ਆਫੀਸਰ ਜਾਂ ਕਿਸੇ ਵੀ ਪੁਲਿਸ ਆਫੀਸਰ ਨੂੰ ਉਹਦੀ ਜਾਣਕਾਰੀ ਜ਼ਰੂਰ ਦਿਓ, ਤਾਂ ਕਿ ਅਸੀਂ ਅਜਿਹਾ ਹਾਦਸਾ ਹੋਣ ਤੋਂ ਬਚਾ ਸਕੀਏ, ਕਿਸੇ ਵੀ ਤਰ੍ਹਾਂ ਦਾ ਸ਼ੋਸ਼ਣ ਬੱਚਿਆਂ ਦਾ ਜਿਹੜਾ ਹੋਣ ਤੋਂ ਅਸੀਂ ਬਚਾ ਸਕੀਏ। ਸ਼ੁਕਰੀਆ। ਇਹ ਜੀ ਸਾਨੂੰ 13/8 ਨੂੰ ਥਾਣੇ ਇਨਫੋਰਮੇਸ਼ਨ ਮੌਸੂਲ ਹੋਈ ਸੀਗੀ ਕਿ ਇੱਕ 6 ਸਾਲ ਦਾ ਬੱਚਾ।